ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Longowaliya Mann. ਹੋਰ ਬਾਈ ਸਭ ਠੀਕ ਠਾਕ ਹੋ? ਮਹਾਰਾਜ ਸਭ ਤੇ ਕਿਰਪਾ ਰੱਖੇ। ਤੇ ਅੱਜ ਫੇਰ ਉਹ ਕਹਿੰਦਾ ਪੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਅੱਜ ਫੇਰ ਰੇਹ ਪਾਉਣ ਚੱਲੇ ਆ ਤੇ ਜੁੜੇ ਰਹੋ ਚੈਨਲ ਦੇ ਨਾਲ। ਬਾਪੂ ਚਲੋ ਵੀ ਉਹਦੇ ਆਜੋ ਕਰ ਬੈਠੋ। ਉਹ ਹੈਗੇ ਨੇ ਮੂਲੇ ਹੋਰੇ ਲਾਲੀ ਨਾਲ ਇਹਨਾਂ ਨੂੰ ਅਸੀਂ ਰੇਹ ਪਾ ਲਈਏ। ਨਹੀਂ ਚ ਆ ਕੇ ਸਟਾ ਦੇ ਸੀ ਯਾਰ, ਉਹ ਰੋਡ ਲਿਆ ਮਾੜਾ ਆ ਇਹਨੂੰ ਰੇੜੇ ਨੂੰ। ਚੱਲ ਆ ਬੈਠ। ਲਓ ਜੀ ਰੇਹ ਲਿਆ ਲੱਦ ਤੇ ਚੱਲਦੇ ਆ ਹੁਣ। ਮੁੰਡੇ ਤੁਰੇ ਜਾਂਦੇ ਨੇ। ਆ ਜਾ ਮਕੇ ਭੱਜ ਕੇ। ਆ ਜਾ ਵੀ ਦੋ ਬਾਟਾਂ ਵਾਲੀ ਲਈ ਤੀ ਸਾਲੇ, ਇੱਕ ਬਾੜ ਹੋਈ ਆ, ਦੂਜੀ ਅਜੇ ਹੋਈ ਨਹੀਂ। ਹੁਣ ਸਲਾਹ ਵੀ ਇਹਨੂੰ ਵਾਹ ਕੇ ਜੌਂ ਬੀਜ ਦੇ ਚ ਜੇ ਹੋ ਜਾਣਗੇ। ਬਹੁਤ ਪਿੱਛੇ ਜੇ ਮਾੜੀ ਜਿਹੀ ਹੋਈ ਆ, ਜੇ ਹੋਈ ਨਹੀਂ। ਦਿਨ ਅੱਜ ਲੱਗ ਗਿਆ ਵਧੀਆ, ਇਸ ਕਰਕੇ ਦੇਖਦੇ ਹਾਂ ਜਿੰਨਾ ਵੱਧ ਤੋਂ ਵੱਧ ਮਿਲਦਾ। ਪੰਜਾਹ ਕੁ ਥੈਲੇ ਦਾ ਘੱਟੋ ਘੱਟ ਸੱਟਾਂਗੇ ਅੱਜ, ਦੇਖਦੇ ਹਾਂ ਕਿਆ ਬਣਦਾ। ਬਾਕੀ ਜੁੜੇ ਰਹੋ ਚੈਨਲ ਦੇ ਨਾਲ। ਆ ਪਿਆ ਬਾਲਣ ਆਪਣਾ ਸਾਰਾ। ਆਹ ਪਿੰਡ ਦਾ ਗੁਰੂ ਘਰ ਆ ਸਰਕੜੇ ਦਾ। ਕਿਹੜਾ ਹੁਣ ਖੁੰਝੇ ਦਾ ਹੈਗੇ ਨੇ ਤਿੰਨ ਜਣੇ ਆਏ ਨੂੰ, ਤਿੰਨ ਐ ਨੂੰ ਹੋ ਜਾਓ ਬਸ, ਤਿੰਨ ਤਿੰਨ।
ਬੋਰੀ ਤਾਂ ਆਈ ਨਹੀਂ, ਇੱਕ ਬੋਰੀ ਰਹਿ ਨਹੀਂ ਹੋ ਗਈ ਫਿਰ ਪਤਾ।
ਤੁਸੀਂ ਐ ਕਰੋ ਨਾ, ਤੁਸੀਂ ਦੋ ਜਣੇ ਉਧਰ ਹੋ ਜਾਓ ਪਰਲੇ ਪਾਸੇ, ਉਧਰ ਉਧਰ ਮੁੜੇ ਆਉਣਗੇ, ਉਧਰੋਂ ਉਧਰੋਂ ਵਾਪਸ ਆ ਜਾਣਗੇ ਨਾ। ਫਿਰ ਵੀ ਤਿੰਨ ਜਣਿਆਂ ਦਾ ਆ ਜਾਓ ਵਾਪਸ, ਦੋ ਤੋਂ ਸਰਨਾ ਨਹੀਂ ਕੰਮ। ਲਓ ਵੀ ਲੱਗੇ ਪਿਆ ਰੇਹ ਪਾਉਣ। ਕੇਰਾ ਪਾਣੀ ਲਾਇਆ ਦੀ ਮਤਲਬ ਕਿੰਨੇ ਦਿਨ ਹੋ ਗਏ ਪਾਣੀ ਲੱਗੇ ਨੂੰ ਆਪਣੇ ਨੂੰ? ਪਾਣੀ ਲੱਗੇ ਨੂੰ ਕਿੰਨਾ ਚਿਰ ਹੋ ਗਿਆ? ਹੋ ਗਏ ਪੰਦਰਾਂ ਦਿਨ ਤਾਂ ਹੋ ਗਏ ਹੋਣਗੇ ਹਨਾ। ਸਾਹਿਬ ਬਾਣ ਤੇਰਾ ਪੁੱਛੀ ਉਹਨੂੰ ਜਾਨਾਂ ਨੂੰ। ਅੱਛਾ ਚੱਲ ਠੀਕ ਆ। ਹਾਂ ਵੀ ਚੀਕੂ ਕਿਵੇਂ ਆ? ਇਹ ਆ ਗਿਆ ਸਾਡਾ ਚੀਕੂ। ਇਹ ਚਾਹ ਆ ਗਈ, ਚਾਹ ਪੀਨੇ ਆ।
ਚੀਕੂ ਓਏ ਚੀਕੂ, ਕਿਵੇਂ ਆ ਚੀਕੂ? ਚੀਕੂ ਚੀਕੂ ਆ ਜਾ, ਭੱਜਿਆ, ਭੱਜ ਲਾ ਭੱਜ ਲਾ ਭੱਜ ਲਾ ਸ਼ੇਰ ਕੁੱਤਾ। ਉਹਦੀ ਭਾਜ ਬਹੁਤ ਆ ਕੁੱਤੇ ਦੀ, ਇੰਨਾ ਭੱਜਦਾ ਪਤੰਦਰ ਤੇਜ਼ ਆ, ਗੱਡੀ ਦੇ ਬਰਾਬਰ ਹੀ ਜਾਂਦਾ, ਚਾਲੀ ਚਾਲੀ ਪੰਜਾਹ ਪੰਜਾਹ ਦੀ ਸਪੀਡ ਤੇ ਜਾ ਚੜਦਾ ਇਹ। ਆਹ ਲੱਤਾਂ ਹੀ ਪਾਂਟੇ ਲਾ ਕੇ ਹਾਂ ਮੇਰੇ ਮੋਢਿਆਂ ਤੋਂ ਟੱਪ ਜਾਂਦਾ। ਕੱਦ ਕਾਠ ਚੰਗਾ ਕੁੱਤਾ ਹੈ, ਨਸਲੀ ਆ ਹੁਣ ਹੈ, ਨਸਲ ਪਤਾ ਨਹੀਂ ਕਿਹੜੀ ਆ ਯਾਰ ਇਹ, ਮਾੜਾ ਜਿਹਾ ਕਿਸੇ ਨੂੰ ਪਤਾ ਹੋਵੇ ਜ਼ਰੂਰ ਦੱਸਿਓ। ਇਹ ਆਪਣੇ ਕੋਲ ਫਾਰਮ ਤੇ ਕੋਈ ਛੱਡ ਗਿਆ ਜੁਰੇ ਦੋ, ਇੱਕ ਕੋਈ ਦੋ ਭਾਈ ਦੇ ਇਕੱਠੇ, ਉਹ ਦੂਜਾ ਤਾਂ ਪਤਾ ਨਹੀਂ ਕਿੱਧਰ ਲੰਘ ਗਿਆ। ਉਹ ਵੀ ਐਂ ਕਿਤੇ ਭੱਜਾ ਭੱਜਾ ਕਿਤੇ ਫਾਰਮ ਤੋਂ ਲੰਘ ਕੇ ਮੁੜ ਕੇ ਆਇਆ ਨਹੀਂ। ਚਾਹ ਆ ਗਈ ਕਰਾਂ, ਸੂਰਜ ਫੇਰ ਛਿਪਦਾ ਜਾਂਦਾ ਬੱਦਲਾਂ ਦੇ ਓਲੇ।
ਇਹ ਇਹ ਤੋਂ ਬਗੈਰ ਨਾ ਵੜ ਜਾਓ ਫਾਰਮ ਚ।
ਬੰਦੇ ਆ ਡੰਗਰ ਥੋੜੋ ਆਪਾਂ ਲੈ ਵੀਰਾ, ਉਹਦੀ ਕਹਿੰਦੇ ਨਾ ਆ ਵੀ ਕੰਮ ਕਰਨਾ, ਹੁਣ ਸ਼ਾਮ ਤੱਕ ਖਾ
ਇੱਧਰ ਲਿਆ
ਓਏ ਇਹ ਓਏ ਇਹ ਤੋਂ ਬਗੈਰ ਨਾ ਵੜਦੀ ਫਾਰਮ ਚ ਨਹੀਂ ਬਲਿਆ।
ਦੀ ਬਹੂ।
ਗਾਲ ਤੋਂ ਬਿਨਾਂ ਗੱਲ ਨਹੀਂ ਨਾ ਕਰਦੇ ਪਤੰਦਰਾ।
ਥੋੜਾ
ਹੋਰ ਕੀ ਆ, ਤੁਹਾਡੇ ਹੱਥ ਨਹੀਂ ਤਾਂ।
ਲੈ ਫੜਾ ਰਾਂ,
ਨਹੀਂ, ਖਰਾਬ ਨੇ ਕਹਿਣ ਦਾ ਭਾਵ।
ਲੈ ਫੜ।
ਤੂੰ ਗੱਲ ਨਹੀਂ ਸਮਝਿਆ।
ਲਓ ਜੀ
ਲੈ ਮੁਲੇ ਫੜ ਤੂੰ।
ਆ ਦੇਖ ਲਾ ਆ ਮੁਲੇ, ਹੁਣ ਕੂੜਾ ਕੌਣ ਛੱਡਦੇ ਯਾਰ ਉੱਤੇ, ਉਹਨਾਂ ਨੂੰ ਕਹਿ ਕੂ ਦੋ ਯਾਰ।
ਦਸਤਾਨਾ ਇਹ ਤਾਰ ਦੇ। ਇਹ ਸਾਰੇ ਮੂਲੇ ਦੇ ਗੁਆਂਢੀ ਨੇ।
ਕਿਹੜਾ ਕੂੜਾ ਆ ਉਹ ਥੱਲੇ ਦੇ ਸਾਰਾ ਢੇਰ ਲਾਇਆ ਪਿਆ
ਜਿੱਥੇ ਲੌਸਮੈਂਟ ਉਹ ਕਰਾਈ ਸੀ, ਦੂਜੀ ਵੀ ਕਰਾ ਦੇਣੀ ਸੀ ਜੀ।
ਕਾਦੀ
ਭਰਾਵਾ।
ਹੋਰ
ਫੜ ਗਲਾਸ ਪੀਣੀ ਨਹੀਂ।
ਲਓ ਤੁਸੀਂ ਫੜੋ ਜੀ ਗਲਾਸ।
ਕਿੰਨੇ ਥੱਲੇ ਰਹਿ ਗਏ ਪਿੱਛੇ?
ਤਿੰਨ ਪੈ ਗਈਆਂ ਇੱਥੇ,
ਦੋ। ਕਿਹੜੇ ਚ ਹੁਣ?
ਇੱਕ ਪੱਲੇ ਜਾਣੀ ਹੈ, ਦੋ
ਇੱਕ ਤਾਂ ਇਸੇ ਜੀ ਪੈਣੀ ਆ, ਇੱਕ ਉਹ ਥੱਲੇ ਜਾਣੀ ਆ।
ਇਹ ਚ ਇੱਕ ਇਹ ਚ ਪੈਣੇ, ਇੱਕ ਥੱਲੇ ਦੋ, ਪਿੱਛੇ ਕਿੰਨੇ ਰਹਿ ਗਏ ਫਿਰ?
ਦੋ ਪਰੇ ਪੈਣੀਆਂ, ਦੋ ਪਰੇ ਪੈਣੀਆਂ।
ਅੱਛਾ, ਇਹ ਹੋਰ ਰੰਗ ਜਿਹਾ ਹੋਇਆ। ਆਹ
ਬਿੱਲੀ ਹੋ ਗਈ ਨਾ ਸਲਾਬੀ ਦੀ।
ਸਲਾਬੀ ਸੜੀ ਕਿਵੇਂ ਹੋ ਗਈ ਵਿੱਚ ਪਈ ਪਈ ਕੋਠੇ 'ਚ ਹੀ? ਉਹ ਚਾਬੀ ਕਿੱਥੇ ਕਮਰੇ ਤੇਰੇ ਦੀ?
ਚਾਬੀ ਹੱਥ ਬੱਚੇ ਰੱਖੀ ਲੈ ਲੈ ਹੋਰ ਲਾ ਇੱਕ ਮਿੰਟ।
ਝਾੜੂ ਲਿਆ ਕੇ ਰੱਖੋ ਇੱਥੇ ਚੰਗਾ, ਉਹਦਾ ਮਾਰੋ ਝਾੜੂ ਯਾਰ, ਸਫਾਈ ਰੱਖਿਆ ਕਰੋ।
ਇਹਨੂੰ ਪਾ ਨੂੰ ਤੈਨੇ ਤਾਂ ਝਾੜੂ ਦੇਣੇ
ਹੋਰ
ਤੇ ਨਾ ਝਾੜੂ ਹੁਣ ਆਪਾਂ ਫੇਰ ਵੀ ਦੇ।
ਹੂੰ ਇਹ ਵੀ ਹਵਾ ਨਾਲ ਹੀ ਹੋਇਆ।
ਮੈਂ ਨਹੀਂ ਕੀਤਾ।
ਅੱਛਾ
ਆਹ ਦੇਖਾ ਮਗਰਲੇ ਪਾਸੇ ਬਹੁਤ ਕੁਛ
ਅੱਛਾ ਅੱਛਾ, ਨਹੀਂ ਆਹ ਤਾਂ ਵਧੀਆ ਹੋ ਗਿਆ ਚੱਲ। ਹਾਂ ਇਹ ਤਾਂ ਵਧੀਆ ਹੋ ਗਿਆ। ਆਹ ਰੋੜੇ ਜੀ ਹਨਾ। ਹਾਂ ਹਾਂ, ਇਹ ਇੱਕ ਦਿਨ ਪਾ ਕੇ ਉਹ ਚ ਪਿੰਗੇ ਚ ਲੈ ਜਾਓ ਥੋੜਾ ਸਾਰਿਆਂ ਨੂੰ ਇੱਥੋਂ। ਇੱਥੇ ਕਿਹੜਾ ਕੰਮ ਹੈ ਕੋਈ ਇਹਨਾਂ ਦਾ? ਹਾਂ ਦੱਸਣ
ਔਰ ਇਹ ਤਾਂ ਕੀ ਕੰਮ ਆ।
ਇਹਨਾਂ ਨੂੰ ਲੈ ਚੱਲੋ ਉੱਥੇ। ਆਹ ਤਾਂ ਵਧੀਆ ਹੋ ਗਿਆ, ਇੱਧਰ ਸਫਾਈ ਜਿਹੀ ਕਰ ਰੱਖੀ ਇਹਨੇ। ਇਹਨੂੰ ਮਿੱਟੀ ਨਾਲ ਐ ਚਾੜ ਕੇ ਰੱਖਣੀ ਦੀ ਨਾਲ ਹਨਾ।
ਹੂੰ।
ਤੇ ਲੈ ਦੋ ਦੋ ਚਿੱਪ ਭਰ ਕੇ ਇੱਧਰ ਨੂੰ ਇਹਦੇ ਨਾਲ ਨਾਲ ਲਵਾ ਦਈਏ।
ਕੰਧ ਦੇ ਨਾਲ।
ਹੂੰ, ਅਰਥ ਕਰਿਆ ਬਰੇ ਹੈ।
ਆ ਜਾ, ਕੋਈ ਲੈ ਗਿਆ ਚੱਕ ਕੇ ਚਾਬੀ।
ਇਹਦਾ ਟਰਾਂਸਫਾਰਮਰ ਕਿੱਥੇ ਦਰਸ਼ਨ?
ਉਹ ਦੋ ਨੇ ਇੱਕ ਦੇ।
ਇਹ ਬੜੀ ਦੂਰ। ਅੱਛਾ, ਉਹ ਦੋਹਾਂ ਦਾ ਇੱਕ ਰੱਖਿਆ ਹੈ ਟਰਾਂਸਫਾਰਮਰ।
ਉਹ ਪੈਡੀ ਮੋਟਰ ਦਾ ਨਹੀਂ।
ਕਿਹੜੀ ਦੇ? ਉਹ ਥੱਲੇ ਵਾਲੇ ਤਿੰਨ ਕਿੱਲੇ ਜੱਟ ਇਹਦੇ ਇੱਕ ਇੱਕ ਬੋਰੀ ਆ ਨਾ, ਇੱਕ ਦੋ ਨੇ ਉਰੇ ਇੱਕੇ ਪੈਣੀ ਆ ਫਿਰ ਫਿਰ ਤਿੰਨ ਨੂੰ ਥੱਲੇ ਭੇਜ ਦੇ। ਹਾਂ ਥੱਲੇ ਇੱਕ ਦੋ ਬਾ ਇੱਕੇ ਪੈਣੀ ਆ ਹਨਾ, ਮੈਂ ਇੱਕ ਥੱਲੇ ਭੇਜ ਦੋ।
ਦੋ ਕਿੱਲੇ ਉਹ ਉੱਤੋਂ ਨਿਕਲ ਜਾਣਗੇ। ਨਹੀਂ ਰਹਿ ਜਾਣੇ ਦੋ ਕਿੱਲੇ ਨਹੀਂ।
ਉਹ ਇੱਧਰ। ਹਾਂ ਇਹ ਵੀ ਗੱਲ ਠੀਕ ਆ। ਉਹ ਸਾਰੀ ਧਰ ਲਓ ਬਾਟਾ ਇੱਧਰੋਂ ਓਏ, ਐ ਥੱਲੇ ਉਤਰ ਜਾ ਸਿੱਧੀ। ਚੱਲ ਇੱਧਰ ਨੂੰ ਚਲੋ ਯੂਪੀ ਤੁਸੀਂ। ਹਾਂ ਉੱਥੇ ਸਿੱਧੀ ਹੋ ਜਿਓ, ਮੋਟਰ ਛੱਡ ਦਿਓ। ਹੈ ਗੁੱਲੀ ਡੰਡਾ ਜਿਵੇਂ ਨਿਕਲਣ ਲੱਗ ਗਿਆ, ਹੁਣ ਸਪਰੇਅ ਦਾ ਵੀ ਲਾਈਏ ਦੌਰਾ। ਪੰਦਰਾਂ ਕਿੱਲੇ ਦਾ ਰੇਹ ਪਾਤਾ ਤੇ ਪੰਦਰਾਂ ਤੀਹ ਕਿੱਲੇ ਹੱਥ ਨੂੰ ਹੋਰ ਨਹੀਂ ਛੱਡਦੇ। ਵੈਸੇ ਹੁਣ ਸੂਰਜ ਦੇਵਤਾ ਵੀ ਮੁੱਖ ਮੋੜ ਕੇ ਅੱਜ ਚੱਲ ਵੀ ਪੂਰਾ ਰਿਹਾ ਅੱਜ ਮੇਰੇ ਹਿਸਾਬ ਨਾਲ, ਕਿਉਂਕਿ ਮੀਂਹ ਦੇ ਚਾਂਸ ਲੱਗ ਰਹੇ ਨੇ ਮੈਨੂੰ। ਖੜ ਜਾ ਤੈਨੂੰ ਹੋ ਗਿਆ ਹੌਲੀ।
ਤੇਰਾਂ ਤਰੀਕ ਲੋਹੜੀ ਤੇ ਮਾਘੀ ਦਾ ਪ੍ਰਬੰਧ ਕਰ ਲਿਆ ਅਸੀਂ ਨੇ, ਹੁਣ ਸਾਰੇ ਨੂੰ ਅੱਗ ਲਾ ਦੇਣੀ। ਹਾਂ, ਕਿੱਥੇ ਕਰੀਏ ਇਹਨੂੰ? ਆ ਜਾਓ ਸਾਰੇ ਜਾਣੇ ਮਾਘੀ ਦੇ ਸੇਕਣ ਵਾਸਤੇ, ਕਿਉਂਕਿ ਜਿਹੜਾ ਮੋਢਾ ਬਹੁਤ ਵੱਡਾ, ਖੁੱਲਾ ਸੇਕਾਂਗੇ। ਜੇ ਸਾਡਾ ਤਾਂ ਮੁੰਡਾ ਦਾ ਮਹੀਨੇ ਨਹੀਂ ਮਹੀਨਾ ਚੱਲ ਜੂ ਇਹ ਇਹ ਗਰਮ ਹੋ ਜਾਂਦਾ ਸਿੱਧਾ। ਕਿੱਥੇ ਲਾਈ ਇਹਨੂੰ?
ਤੁਰੀਆ ਮਰ ਜੇ ਲੱਗਾ ਸੀ ਉਹਦੇ ਥੱਲੇ ਆਣ ਕੇ।
ਇੱਕ ਮਿੰਟ ਤਾਂ ਨਹੀਂ। ਇਹ ਆਪਣੇ ਸਪੈਦੇ ਵੱਡੇ ਸੀਗੇ, ਪਿਛਲੇ ਸਾਲ ਵੱਡੇ ਸੀਗੇ, ਉਹਨਾਂ ਚੋਂ ਮੁੱਢਾ ਲਿਆਂਦਾ। ਕਹਿੰਦੇ ਬਾਲਣ ਨਹੀਂ ਹੈਗਾ ਲੋਹੜੀ ਵਾਸਤੇ। ਮਾਂ ਲਓ ਜੀ, ਬਾਲਣੇ ਬਾਲਣ ਕਰ ਦਿੰਨੇ ਆ। ਫਿਰ ਆ ਕੇ ਹੁਣ ਆ ਲਾਤਾ, ਹੁਣ ਇਹਨੂੰ ਅੱਗ ਲਾ ਲਾਂਗੇ। ਮੈਨੂੰ ਸਾਡਾ ਸਿਆਲ ਨੇ ਵਧੀਆ ਲੰਘਾ ਲੈਣਾ, ਮਹੀਨਾ ਤਾਂ ਨਹੀਂ ਜਾਂਦਾ ਕਿਤੇ ਹਨਾ। ਇਹ ਸਵੇਰੇ ਭਜਾਤਾ, ਸ਼ਾਮ ਨੂੰ ਚਲਾ ਲਿਆ। ਤੇ ਇਸੇ ਨਾਲ ਵਲੌਗ ਦਾ ਕਰਦੇ ਐਂਡ। ਜੁੜੇ ਰਹੋ ਸਾਡੇ ਵਲੌਗ ਨਾਲ। ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਐਂਡ ਕਮੈਂਟ ਕਰੋ। ਸਤਿ ਸ੍ਰੀ ਅਕਾਲ ਸਰ।